ਲੋਕਾਂ ਨੂੰ ਲੁੱਟਦੇ ਨੇ ਵਸ਼ੀਕਰਨ ਦਾ ਨਾਮ ਲੈ ਕੇ। ਇਸ ਤਰ੍ਹਾਂ ਦੀਆਂ ਮਤਲਬ ਆਪਦੇ ਉਹਨਾਂ ਨੇ ਅੱਡੇ ਖੋਲ੍ਹੇ ਹੋਏ ਨੇ, ਤੁਹਾਡਾ ਅਸੀਂ ਵਸ਼ੀਕਰਨ ਕਰਾਂਗੇ, ਤੁਹਾਡੀ ਸੱਸ ਨੂੰ ਵਸ ਕਰ ਦਿਆਂਗੇ, ਤੁਹਾਡੀ ਨੂੰਹ ਨੂੰ ਵਸ 'ਚ ਕਰ ਦਿਆਂਗੇ, ਤੁਹਾਡੀ ਮਸ਼ੂਕ ਨੂੰ ਵਸ 'ਚ ਕਰ ਦਿਆਂਗੇ। ਜਿਹੜੇ ਇਹ ਲੋਕ ਨੇ।
आप 2 मिनट मेरे से बात।
भाई साहब, मेरे को वश में करके दिखाओ ना यार।
भाई साहब, कौन कह रहा कि ऐसे किसी को वश में कर देंगे?
तो फिर आप बोल रहे हो ना।
किसको बोल रहा हूँ?
ਭਲਾ ਇਧਰ ਆ ਯਾਰ, ਇਧਰ ਆ ਯਾਰ, ਇੱਕ ਮਿੰਟ, ਨਾਲ ਨਾਲ ਸਟਿੰਗ ਆਪਰੇਸ਼ਨ ਤੁਹਾਨੂੰ ਦਿਖਾ ਰਹੇ ਹਾਂ ਇਹਨਾਂ ਦਾ। ਇਹ ਖੁਦ ਕਹਿ ਰਹੇ ਨੇ।
ਤੁਸੀਂ ਖੁਦ ਕਿਹਾ, ਤੁਸੀਂ ਕਿਹਾ ਵਸ਼ੀਕਰਨ ਕਰਨਾ ਪੈਣਾ।
इनको तुम्हें अपने वश में करना होगा, जिसको वशीकरण बोलते हैं।
ਅੱਛਾ ਜੀ।
इसको बंद करो 2।
भाई साहब।
ਭਾਈ ਅੰਮ੍ਰਿਤਪਾਲ ਸਿੰਘ ਨੇ ਦੋਸਤੋ ਜਿਹੜੀ ਲਹਿਰ ਖੜ੍ਹੀ ਕੀਤੀ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕੀਤਾ ਜਾਵੇ ਤੇ ਅੰਮ੍ਰਿਤ ਛਕਾਇਆ ਜਾਵੇ, ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ। ਲੇਕਿਨ ਤੁਹਾਨੂੰ ਸਭ ਨੂੰ ਪਤਾ ਗਾ ਕਿ ਇਹ ਚੀਜ਼ਾਂ ਸਰਕਾਰਾਂ ਨੂੰ ਭਾਉਂਦੀਆਂ ਨਹੀਂ ਹੈਗੀਆਂ। ਕੋਈ ਸਰਕਾਰ ਇਹ ਗੱਲ ਬਰਦਾਸ਼ਤ ਨਹੀਂ ਕਰਦੀ ਕਿ ਕੋਈ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਵੇ, ਤੇ ਉਹੋ ਹੀ ਫਿਰ ਹੋਇਆ ਜਿਸ ਦਾ ਡਰ ਸੀਗਾ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮੇਤ ਉਹਨਾਂ ਦੇ ਸਾਥੀਆਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਾਲੇ ਕਾਨੂੰਨ ਲਾ ਕੇ ਉੱਥੇ ਭੇਜ ਦਿੱਤਾ ਦੋਸਤੋ। ਅੱਛਾ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਮੋਟੀ-ਮੋਟੀ ਕਿ ਹੋਰ ਕਿਸ ਤਰ੍ਹਾਂ ਦੇ ਮੁੱਦੇ ਛਾਏ ਰਹੇ। ਜਿਵੇਂ ਆਪਾਂ
ਕੈਮਰਾ ਬੰਦ ਨਹੀਂ ਹੋਣਾ, ਕੈਮਰੇ ਦੇ ਸਪੈਸ਼ਲਿਸਟ, ਮੈਂ ਕਹਿੰਦਾ ਨਹੀਂ, ਕਰਕੇ ਦਿਖਾਂਦਾ ਹਾਂ ਪੰਜਾਬ। ਕਿੰਨੇ ਪੈਸੇ ਦਿੱਤੇ ਤੈਨੂੰ?
नहीं, नहीं, पैसे का
तो लोगों को गुमराह कर रहे हो ऐसे डाल के यार, क्या बात कर रहे हो?
गलत बात है।
100 ਰੁਪਈਆ ਦਿੱਤਾ ਤੂੰ।
ਭਈਆ, ਗਲਤ ਬਾਤ।
ਇੱਕ ਉਤਾਰ ਉਹਨੂੰ, ਹੁਣੇ ਉਤਾਰ। ਇਹ ਕੀ ਹੈਗਾ ਪਤਾ? ਕਾਨੂੰਨਨ ਜੁਰਮ ਆ ਆਹ ਲਗਾਉਣਾ, ਇਹ ਲੋਕਾਂ ਨੂੰ ਗੁੰਮਰਾਹ ਕਰਨਾ ਕਾਨੂੰਨਨ।
ਅਗਰ ਗਰਾਊਂਡ ਲੈਵਲ ਤੇ ਦੇਖੀਏ, ਨਸ਼ੇ ਦਾ ਮੁੱਦਾ ਸਭ ਤੋਂ ਵੱਧ ਚੱਕਿਆ ਝੋਟੇ ਹੋਣਾਂ ਨੇ, ਲੱਖੇ ਸਿਧਾਣੇ ਨੇ। ਗੰਦੇ ਪਾਣੀ ਦਾ, ਜਿਹੜਾ ਫੈਕਟਰੀਆਂ ਗੰਦੇ ਪਾਣੀ ਧਰਤੀ 'ਚ ਪਾ ਰਹੀਆਂ ਸੀਗੀਆਂ, ਤੇ ਉਹਦੇ ਬਾਰੇ ਕਿਸਾਨ ਯੂਨੀਅਨਾਂ ਨੇ, ਤੇ ਇਹਨਾਂ ਵਿਸ਼ੇਸ਼ ਵਿਅਕਤੀਆਂ ਦੀ ਵੀ ਮੈਂ ਗੱਲ ਕਰੂੰਗਾ, ਇਹਨਾਂ ਨੇ ਮਤਲਬ ਇਹ ਮੁੱਦੇ ਚੱਕੇ। ਤੇ ਲੱਖੇ ਸਿਧਾਣੇ ਹੋਣਾਂ ਨੇ ਜਿਹੜਾ ਸਕੂਲਾਂ ਦਾ ਮੁੱਦਾ ਚੱਕਿਆ, ਪੰਜਾਬੀ ਦਾ ਮੁੱਦਾ ਚੱਕਿਆ, ਔਰ ਝੋਟੇ ਨੂੰ, ਲੱਖੇ ਸਿਧਾਣੇ ਨੂੰ, ਭਾਨੇ ਸਿੱਧੂ ਨੂੰ, ਇਹਨਾਂ ਨੂੰ ਫਿਰ ਜੇਲ੍ਹ ਜਾਣਾ ਪਿਆ, ਕਿਉਂਕਿ ਜਿਹੜਾ ਵੀ ਬੰਦਾ ਕੋਈ ਦੋਸਤੋ ਕੋਈ ਲੋਕਾਂ ਦੇ ਮੁੱਦੇ ਦੀ ਗੱਲ ਕਰੂਗਾ, ਉਹਨੂੰ ਫਿਰ ਜੇਲ੍ਹ ਤਾਂ ਜਾਣਾ ਹੀ ਪੈਂਦਾ ਗਾ। ਇਹ ਵੀ ਤਿੰਨੇ ਜਾਣੇ ਜਿਹੜੇ ਫਿਰ ਜੇਲ੍ਹ ਜਾ ਕੇ ਆਏ, ਤੇ ਉਹਦੇ 'ਚ ਤੁਸੀਂ ਸਾਰੇ ਬੰਦੇ ਇਸ ਗੱਲ ਨੂੰ ਜਾਣਦੇ ਹੋ। ਔਰ ਦੋਸਤੋ, ਲੱਖੇ ਸਿਧਾਣੇ ਨੇ ਇੱਕ ਮੁੱਦਾ ਉਦੋਂ ਉਠਾਇਆ ਜਿਹੜਾ ਸਕੂਲਾਂ ਦਾ, ਕਿ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਉਣ ਦੇ ਉੱਪਰ, ਪੰਜਾਬੀ ਬੋਲਣ ਦੇ ਉੱਪਰ ਜੁਰਮਾਨਾ ਲਾਇਆ ਜਾਂਦਾ ਗਾ, ਤੇ ਉਹ ਤੁਹਾਨੂੰ ਪਤਾ ਬਹੁਤ ਵੱਡਾ, ਉਹਨੇ ਉੱਥੇ ਜਾ ਕੇ ਲੋਕਾਂ ਨੂੰ ਜਦੋਂ ਜਗਾਉਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀ ਫੋਰਸ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਗੱਲਾਂ ਕਰਕੇ ਦੋਸਤੋ, ਤੁਹਾਨੂੰ ਪਤਾ ਕਿ ਪੰਜਾਬ ਸਰਕਾਰ ਵੀ ਬੈਕ ਫੁੱਟ ਤੇ ਰਹੀ ਤੇ ਕਈ ਮਾਮਲਿਆਂ ਦੇ ਵਿੱਚ ਸਰਕਾਰ ਨੂੰ ਬੈਕ ਪਿੱਛੇ ਮੁੜਨਾ ਪੈਂਦਾ ਰਿਹਾ। ਤੇ ਉਸ ਤੋਂ ਬਾਅਦ ਦੋਸਤੋ, ਸਭ ਤੋਂ ਵੱਡਾ ਮੁੱਦਾ ਪਾਣੀਆਂ ਦਾ ਹੈਗਾ, ਜਿਹੜਾ ਮੂਹਰੇ ਹੁਣ 4-5 ਜਨਵਰੀ ਦੀ ਤਰੀਕ ਹੈ ਤੇ ਜਿਹੜੀ ਕਿ ਆਪਣੇ ਖਿਲਾਫ ਫੈਸਲਾ ਹੋ ਚੁੱਕਿਆ, ਉਹਦੇ ਉੱਤੇ ਵੀ ਟੋਟਲ ਜਿਹੜੀ ਹੈਗੀ ਆ ਸਿਆਸਤ ਹੀ ਹੁੰਦੀ ਰਹੀ ਆ ਤੇ ਲੇਕਿਨ ਕਿਸੇ ਨੇ ਵੀ ਉਹਨੂੰ ਸੀਰੀਅਸ ਨਹੀਂ ਲਿਆ। ਸਿਰਫ ਇੱਕ ਦੂਜੇ ਦੇ ਝੱਗੇ ਪਾੜਨ, ਇੱਕ ਦੂਜੇ ਨੂੰ ਨੰਗਾ ਕਰਨ ਦੀਆਂ ਹੀ ਗੱਲਾਂ ਹੁੰਦੀਆਂ ਰਹੀਆਂ। ਮੈਂ ਪਾਰਟੀਆਂ ਦੀ ਗੱਲ ਨੂੰ ਦੋਸਤੋ ਇੱਥੇ ਕਰੂੰਗਾ, ਮੈਂ ਸਿਰਫ ਵਿਸ਼ੇਸ਼ ਵਿਅਕਤੀਆਂ ਦੀ ਗੱਲ ਕਰੂੰਗਾ। ਤੇ ਇਹਦੇ 'ਚ ਦੋਸਤੋ, ਜਿਹੜੇ ਪਹਿਲਾਂ ਲੋਕਲ ਟੀਵੀ ਹੁੰਦੇ ਸੀ, YouTube channel, ਉਹ ਤਾਂ ਸਰਕਾਰਾਂ ਨੇ ਆਪਦੇ ਕਾਬੂ ਕਰ ਲਏ, ਚਾਹੇ ਖਰੀਦ ਲਏ, ਚਾਹੇ ਡਰਾ ਲਏ, ਚਾਹੇ ਜੋ ਮਰਜ਼ੀ। ਪਰ ਅੱਜ ਕੱਲ ਮਤਲਬ ਜਿਹੜਾ ਹੈਗਾ ਬ੍ਰੇਨ ਟੀਵੀ ਵਾਲਾ ਸੀਗਾ, ਫੌਜੀ ਆਫੀਸ ਵਾਲਾ, ਉਹ ਹਰਿਆਣੇ ਵਾਲਾ ਮੁੰਡਾ, ਤੇ ਪੰਜਾਬ ਸਿਆਮ ਵਾਲਾ ਹੈਗਾ, ਹੋਰ ਮਤਲਬ ਅਨੇਕਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਚੈਨਲ ਨੇ ਜਿਹੜੇ ਮਤਲਬ ਆਪਦੀ ਹਾਜ਼ਰੀ ਲਵਾਉਂਦੇ ਰਹੇ ਤੇ ਉਹਨਾਂ ਨੇ ਆਪਦੀ ਹਾਜ਼ਰੀ ਬਾਖੂਬੀ ਲਵਾਈ ਆ। ਹਰਪ੍ਰੀਤ ਮਖੂ ਹੋ ਗਿਆ ਤੇ ਆਪਣਾ ਦੂਸਰਾ ਮੁੰਡਾ ਸਿੰਘ, ਯਾਰ ਉਹਦੇ ਮੇਰੇ ਅਸਲ 'ਚ ਨਾ ਥੋੜਾ ਭੁੱਲਣ ਲੱਗ ਜਾਂਦੇ ਆ ਉਮਰ ਦੇ ਹਿਸਾਬ ਨਾਲ, ਤੇ ਉਹ ਵੀ ਮੁੰਡਿਆਂ ਨੇ ਮਤਲਬ ਆਪਦੀ ਬਾਖੂਬੀ ਡਿਊਟੀ ਨਿਭਾਈ ਆ। ਪਰ ਦੋਸਤੋ, ਇਹਦੇ ਨਾਲ ਨਾਲ ਜਿਹੜਾ ਹੈਗਾ ਇਹਨਾਂ ਦੇ, ਕਿਉਂਕਿ ਹਰ ਇੱਕ ਜਗ੍ਹਾ ਤੇ ਮਤਲਬ ਹਰ ਇੱਕ ਚੀਜ਼ ਦੇ ਦੋ ਪਾਸੇ ਹੁੰਦੇ ਨੇ, ਚੰਗਿਆਈ ਆ, ਬੁਰਾਈ ਆ, ਦਿਨ ਹੈ, ਰਾਤ ਹੈ, ਮਾੜਾ ਹੈ, ਚੰਗਾ ਹੈ, ਸਭ ਕੁਝ ਇਦਾਂ ਇਦਾਂ ਹੁੰਦਾ। ਜਿਵੇਂ ਜਿਵੇਂ ਇਹਨਾਂ ਨੇ ਪੰਜਾਬ ਦੇ ਮੁੱਦੇ ਉਠਾਉਣ ਦੀ ਕੋਸ਼ਿਸ਼ ਕਰਦੇ ਰਹੇ ਤੇ ਉਧਰੋਂ ਵਿਰੋਧ ਦੇ ਵਿੱਚ ਕੋਈ ਆਪਣਾ ਜਿਵੇਂ ਜਾਂ ਮੁੰਡਾ ਉਹ ਇੰਦੀ ਵੀ ਹੈਗਾ ਜਿਹੜਾ ਕੈਨੇਡਾ ਵਾਲਾ, ਤੇ ਉਹਨਾਂ ਦੇ ਵਿਰੋਧ ਦੇ ਵਿੱਚ ਆਪੋਜ਼ਿਟ ਸਾਈਡ ਤੇ ਉਹ ਇੱਕ ਨਿੱਛੀ ਗਰੇਵਾਲ ਹੈ, ਪਤਾ ਨਹੀਂ ਕੌਣ ਆ, ਥਰਡ ਕਲਾਸ ਲੋਕ ਨੇ, ਪਰ ਚਲੋ ਬੂਟਾ ਹੋ ਗਿਆ, ਹਾਂਜੀ, ਹੋਰ ਬਾਕੀ ਕਈ ਜਾਣੇ ਇਸ ਤਰ੍ਹਾਂ ਦੇ ਜਿਹੜੇ ਨਾਲ ਨਾਲ ਮਤਲਬ ਵੈਸੇ ਤਾਂ ਮੈਂ ਚਲੋ ਇਹਨਾਂ ਦਾ ਐਵੇਂ ਨਾਂ ਲੈ ਤਾਂ ਲੈਣਾ ਹੀ ਨਹੀਂ ਚਾਹੀਦਾ, ਤੇ ਇਹਨਾਂ ਨੇ ਆਪਦੀ ਹਾਜ਼ਰੀ ਦੂਜੇ ਪਾਸੇ ਲਵਾਈ। ਪਰ ਦੋਸਤੋ, ਅੱਜ ਮੈਂ ਜਿਹੜੀ ਵਿਸ਼ੇਸ਼ ਤੁਹਾਡੇ ਨਾਲ ਗੱਲ ਕਰਨ ਲੱਗਿਆਗਾ, ਇਹ ਸਾਰੇ ਮੁੱਦਿਆਂ ਦੇ ਇਲਾਵਾ ਆਪਾਂ ਨੇ ਮਤਲਬ ਇੱਕ ਹੋਰ ਮੁੱਦੇ ਨੂੰ ਬਹੁਤ ਹਰੇਕ ਬੰਦੇ ਨੇ ਉਹ ਦਿੱਤੀ, ਹਵਾ ਵੀ ਦਿੱਤੀ, ਜਿਹਦੇ 'ਚ ਅਸੀਂ ਵੀ ਸਾਰੇ ਵਿੱਚ ਹੀ ਆ ਜਾਂਦੇ ਆ ਕਿ ਸਾਡੇ ਧਰਮ ਨੂੰ ਖਤਰਾ, ਹਿੰਦੂ ਕਹਿੰਦੇ ਨੇ ਸਾਡੇ ਧਰਮ ਨੂੰ ਖਤਰਾ, ਸਿੱਖ ਅਸੀਂ ਕਹਿੰਦੇ ਸਾਡੇ ਧਰਮ ਨੂੰ ਖਤਰਾ, ਈਸਾਈ ਕਹਿੰਦੇ ਨੇ ਸਾਨੂੰ ਖਤਰਾ, ਮੁਸਲਮਾਨ ਕਹਿੰਦੇ ਨੇ ਸਾਨੂੰ ਖਤਰਾ। ਲੇਕਿਨ ਦੋਸਤੋ, ਖਤਰਾ ਹੈਗਾ ਕਿਹਨੂੰ? ਖਤਰਾ ਹੈਗਾ ਗਰੀਬ ਲੋਕਾਂ ਨੂੰ। ਮੈਂ ਅੱਜ ਗੱਲ ਤੁਹਾਡੇ ਨਾਲ ਕਰੂੰਗਾ, ਗਰੀਬ ਲੋਕਾਂ ਦਾ ਮੁੱਦਾ ਕਿਸ ਨੇ ਉਠਾਇਆ, ਗਰੀਬ ਲੋਕਾਂ ਨੂੰ ਸਮਾਜ ਨੂੰ ਕਿੱਥੋਂ ਬਚਾਉਣ ਦੀ ਲੋੜ ਹੈ। ਦੋਸਤੋ, ਅੱਜ ਮੈਂ ਸਵੇਰੇ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹਦੀ ਮੈਂ ਕੋਸ਼ਿਸ਼ ਕਰੂੰਗਾ ਕਿ ਨਾਲ ਮੈਂ ਤੁਹਾਨੂੰ ਨਾਲੋਂ ਨਾਲ ਦਿਖਾਵਾਂ।
ਉਸ ਮੁੰਡੇ ਨੇ ਉਹਨਾਂ ਦਾ ਜਿਹੜਾ ਚੈਨਲ ਆ, ਬ੍ਰੇਕਿੰਗ ਨਿਊਜ਼ ਚੈਨਲ ਉਹਨਾਂ ਦਾ ਹੈਗਾ ਲੁਧਿਆਣੇ ਤੋਂ, ਤੇ ਉਹਨੇ ਆਵਾਜ਼ ਉਠਾਈ ਜਿਹੜੇ ਗਰੀਬ ਲੋਕਾਂ ਨੂੰ ਲੁੱਟਦੇ ਨੇ ਵਸ਼ੀਕਰਨ ਦਾ ਨਾਮ ਲੈ ਕੇ, ਇਸ ਤਰ੍ਹਾਂ ਦੀਆਂ ਮਤਲਬ ਆਪਦੇ ਉਹਨਾਂ ਨੇ ਅੱਡੇ ਖੋਲੇ ਹੋਏ ਨੇ, ਤੁਹਾਡਾ ਅਸੀਂ ਵਸ਼ੀਕਰਨ ਕਰਾਂਗੇ, ਤੁਹਾਡੀ ਸੱਸ ਨੂੰ ਵਸ ਕਰ ਦਿਆਂਗੇ, ਤੁਹਾਡੀ ਨੂੰਹ ਨੂੰ ਵਸ ਕਰ ਦਿਆਂਗੇ, ਤੁਹਾਡੀ ਮਸ਼ੂਕ ਨੂੰ ਵਸ ਕਰ ਦਿਆਂਗੇ। ਜਿਹੜੇ ਇਹ ਲੋਕ ਨੇ ਦੋਸਤੋ, ਸਰਕਾਰ ਦੇ ਨੱਕ ਦੇ ਥੱਲੇ ਐਨ ਦੜਦੜਾਉਂਦੇ ਨੇ ਪੂਰੇ। ਉਹਨੇ ਕੱਲ ਕੋਸ਼ਿਸ਼ ਕਰੀ ਮੁੰਡੇ ਨੇ, ਜਿਹੜੇ ਈ ਰਿਕਸ਼ਾ ਨੇ ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਨੇ ਲਾਏ ਹੋਏ ਸੀਗੇ ਐਡ ਕਰਨ ਦੀ ਖਾਤਰ, ਉਹ ਫੜ ਕੇ ਲਿਆ। ਫਿਰ ਉਹਨੇ ਉਹ ਬੰਦੇ ਨੂੰ ਫੜਿਆ ਜਿਹੜਾ ਮਤਲਬ ਇਹ ਅੱਡਾ ਚਲਾ ਰਿਹਾ ਸੀਗਾ, ਤੇ ਫਿਰ ਉਹਨੂੰ ਕੋਈ ਗੱਲ ਨਹੀਂ ਬੰਦੇ ਨੂੰ ਔੜੀ ਹੈਗੀ, ਕਿਉਂਕਿ ਆਪਾਂ ਨੂੰ ਪਤਾ ਇਹਦੇ ਚ ਕੁਛ ਹੀ ਨਹੀਂਗਾ। ਸਭ ਤੋਂ ਵੱਡਾ ਖਤਰਾ ਅਗਰ ਅੱਜ ਹੈਗਾ ਇਸ ਤਰ੍ਹਾਂ ਦੇ ਲੋਕਾਂ ਤੋਂ ਆ। ਪਰ ਇਹਨਾਂ ਲੋਕਾਂ ਨੂੰ ਪ੍ਰਮੋਟ ਕੌਣ ਕਰਦੇ ਆ? ਸਰਕਾਰਾਂ ਦੇ ਥੱਲੇ ਅਖਬਾਰ ਸਰੇਆਮ। ਸੰਤ ਸਿੰਘ ਮਸਕੀਨ ਕਹਿੰਦੇ ਹੁੰਦੇ, ਕਹਿੰਦੇ ਸਭ ਤੋਂ ਵੱਧ ਅਗਰ ਕੋਈ ਅਖਬਾਰਾਂ ਦੇ ਵਿੱਚ ਇਹ ਕਾਲੇ ਜਾਦੂ ਦੀਆਂ, ਹਾਂਜੀ, ਇਹੋ ਜਿਹੀਆਂ ਵਸ਼ੀਕਰਨ ਦੀਆਂ, ਮੁੱਠ ਕਰਨ ਦੀਆਂ, ਪਤਾ ਨਹੀਂ ਕਿਆ ਕਿਆ ਗੰਦ ਮੰਦ ਮਤਲਬ ਕਰਦੇ ਆ। ਇਹਨਾਂ ਦੇ ਐਡ ਨੇ ਜਿਹੜੇ ਉਹ ਕਹਿੰਦਾ ਉੱਥੇ ਉੱਥੇ ਹੀ ਲੱਗਦੇ ਨੇ ਜਿੱਥੇ ਪੰਜਾਬੀ ਵੱਸਦੇ ਨੇ। ਕੋਈ ਤੁਹਾਨੂੰ ਉਰਦੂ ਦੇ ਅਖਬਾਰ 'ਚ, ਅੰਗਰੇਜ਼ੀ ਦੇ ਅਖਬਾਰ ਦੇ ਵਿੱਚ ਇਹ ਐਡ ਨਹੀਂ ਦਿਖੂਗੀ, ਲੇਕਿਨ ਤੁਸੀਂ ਪੰਜਾਬੀ ਦੇ ਅਖਬਾਰ ਚੱਕ ਕੇ ਦੇਖ ਲਓ, ਭਰੇ ਪਏ ਨੇ ਇਹਨਾਂ ਮਤਲਬ ਐਡਾਂ ਦੇ ਨਾਲ। ਅਗਰ ਇਹਨਾਂ ਨੂੰ ਲੋਕ ਪੜ੍ਹਦੇ ਨੇ ਤਾਂਹੀਓ ਮਤਲਬ ਐਡਾਂ ਲਾਉਂਦੇ ਨੇ। ਔਰ ਨਿਊਜ਼ ਚੈਨਲ ਜਿਹੜੇ ਅਸੀਂ ਰੋਜ਼ ਲੋਕਾਂ ਨੂੰ ਮਤਲਬ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਕਹਿੰਦੇ ਆ ਕਿ ਮੀਡੀਆ ਚੌਥਾ ਥੰਮ ਹੈਗਾ, ਲੇਕਿਨ ਸਭ ਤੋਂ ਵੱਧ ਅਗਰ ਇਹਨਾਂ ਨੂੰ ਕੋਈ ਪ੍ਰਚਾਰ ਹੈਗਾ ਤਾਂ ਤੁਸੀਂ ਉੱਪਰ ਮਤਲਬ ਬੁਰਾਈਆਂ ਨੂੰ ਲੱਗਿਆ ਹੋਊ ਪੱਤਰਕਾਰ ਪੂਰਾ ਜ਼ੋਰ ਲਾਉਣ ਕਿ ਅਸੀਂ ਸਮਾਜ ਦੀਆਂ ਬੁਰਾਈਆਂ ਦੇ ਖਿਲਾਫ ਲੜਦੇ ਆ, ਸਾਡਾ ਮੀਡੀਆ ਇਹ ਆ ਉਹ ਆ, ਥੱਲੇ ਉਹਨਾਂ ਦੇ ਚੱਲਦੀ ਹੁੰਦੀ ਆ ਵਸ਼ੀਕਰਨ, ਹਾਂਜੀ, ਆਹ ਫਲਾਨਾ ਜੋ ਮੈਂ ਤੁਹਾਨੂੰ ਕਹਿ ਰਿਹਾਗਾ, ਇਹਨਾਂ ਦੀ ਥੱਲੇ ਐਡ ਚੱਲਦੀ ਹੁੰਦੀ ਆ। ਇਹਨਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਜਾਂ ਇਹਨਾਂ ਦੀ ਫਿਰ ਉੱਥੇ ਹੀ ਤੁਹਾਨੂੰ ਸਿੰਸੀਅਰਟੀ ਪਤਾ ਲੱਗ ਜਾਂਦੀ ਆ, ਸਿੰਸੀਅਰਟੀ ਕਿ ਜਿਹੜਾ ਤੁਸੀਂ ਉੱਪਰ ਭਕਾਈ ਮਾਰ ਰਹੇ ਹੋ, ਥੱਲੇ ਤਾਂ ਤੁਹਾਡੇ ਮਤਲਬ ਤੁਸੀਂ ਵਹਿਮਾਂ ਭਰਮਾਂ ਨੂੰ ਪ੍ਰਮੋਟ ਕਰ ਰਹੇ ਹੋ। ਔਰ ਸਾਰੇ ਚੈਨਲਾਂ ਦੇ ਉੱਪਰ, ਸਾਰੇ ਅਖਬਾਰਾਂ ਦੇ ਉੱਪਰ ਕੋਈ ਚੁਣਦੇ ਚੁਣਵੇਂ ਹੋਣਗੇ ਜਿਨ੍ਹਾਂ ਤੇ ਇਹ ਨਹੀਂ ਚੱਲਦੀ ਹੋਣੀ, ਨਹੀਂ ਸਭ ਦੇ ਥੱਲੇ ਪੱਟੀ ਚੱਲਦੀ ਹੁੰਦੀ ਆ ਇਹਨਾਂ ਠੱਗਾਂ ਦੀ। ਮੈਂ ਠੱਗਾਂ ਦੀ ਕਹੂੰਗਾ, ਜਿਵੇਂ ਹੁਣ ਪਿੱਛੇ ਜੇ ਆਪਣਾ ਇਹਨੇ ਮੁੱਦਾ ਉਠਾਇਆ ਸੀਗਾ ਮੁੰਡੇ ਨੇ, ਭਾਨੇ ਸਿੱਧੂ ਨੇ, ਤੇ ਉਹਦਾ ਰੌਲਾ ਵੀ ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਉਹ ਕਹਿੰਦਾਗਾ ਕਿ ਜਿਹੜੇ ਆਪਣੇ ਏਜੰਟ ਨੇ ਉਹ ਠੱਗੀਆਂ ਮਾਰਦੇ ਨੇ। ਉਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਕੁਝ ਹੋਣਗੇ ਜਿਹੜੇ ਠੱਗੀਆਂ ਵੀ ਮਾਰਦੇ ਨੇ, ਕੁਝ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਸਾਫ਼ ਕੰਮ ਕਰਦੇ ਨੇ। ਪਰ ਦੋਸਤੋ, ਜਿਹੜਾ ਇਹ ਮੁੱਦਾ ਹੈਗਾ, ਇਹਦੇ 'ਚ ਤਾਂ 100 ਦੇ 100% ਹੀ ਜਿਹੜੇ ਠੱਗ ਨੇ, ਕਿਉਂਕਿ ਕੋਈ ਬੰਦਾ ਇਹ ਗੱਲ ਦਾਅਵੇ ਨਾਲ ਕਹਿ ਨਹੀਂ ਸਕਦਾ ਕਿ ਮਤਲਬ ਮੇਰੇ ਵਿੱਚ ਕੋਈ ਸ਼ਕਤੀ ਆ ਜਾਂ ਮੈਂ ਕਿਸੇ ਨੂੰ ਵੱਸ ਕਰ ਲੂੰ ਜਾਂ ਮੈਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਮਤਲਬ ਭਕਾਈਆਂ ਮਾਰਦੇ ਨੇ।
ਕੋਈ ਇੱਕ ਬੰਦਾ, ਕਿਉਂਕਿ ਤਰਕਸ਼ੀਲ ਵਾਲਿਆਂ ਵੱਲੋਂ ਵੀ ਉਹ ਕਰੇ ਹੋਏ ਨੇ, ਇਨਾਮ ਰੱਖੇ ਹੋਏ ਨੇ, ਲੇਕਿਨ ਕੋਈ ਇਸ ਤਰ੍ਹਾਂ ਦਾ ਦੋਸਤੋ ਮਤਲਬ ਉਹ ਨਹੀਂ। ਪਰ ਇਹ ਵਹਿਮਾਂ ਭਰਮਾਂ 'ਚ ਪਾ ਕੇ ਗਰੀਬ ਲੋਕਾਂ ਨੂੰ, ਜਿਹੜੇ ਬੰਦੇ ਨੂੰ ਉਹ ਪੱਤਰਕਾਰ ਨੇ ਕੱਲ ਫੜਿਆ, ਹਨੇਰੇ ਦੇ ਵਿੱਚ ਬੈਠਾ ਸੀਗਾ। ਦੇਖੋ ਦੋਸਤੋ, ਲਾਈਟਾਂ ਬੰਦ ਕਰਕੇ ਉੱਥੇ ਬੈਠਾ ਲੋਕਾਂ ਨੂੰ ਲੁੱਟ ਰਿਹਾ ਸੀਗਾ। ਤੇ ਹਰ ਇੱਕ ਸ਼ਹਿਰ ਦੇ ਵਿੱਚ, ਸਾਡੇ ਮਲੇਰਕੋਟਲੇ ਨਹੀਂ ਤੋੜਾ ਹੈਗਾ, ਲੁਧਿਆਣੇ ਤਾਂ ਕੋਈ ਅੰਤ ਹੀ ਨਹੀਂ, ਜਲੰਧਰ ਕੋਈ ਅੰਤ ਨਹੀਂ। ਇਹ ਸਾਰੇ ਲੋਕਾਂ ਨੂੰ ਰੋਕਣਾ ਚਾਹੀਦਾ ਦੋਸਤੋ। ਅਗਰ ਅੱਜ ਆਪਾਂ 2024 ਦੀ ਅਸਲੀ ਵਧਾਈ ਦਿੰਨੇ ਆ ਤਾਂ ਅਸਲੀ ਵਧਾਈ ਆਪਣੀ ਇਹੀ ਆ। ਮੈਂ ਉਹ ਮੁੰਡੇ ਨੂੰ ਜ਼ਰੂਰ ਵਧਾਈ ਦਊਂਗਾ ਜਿਹੜਾ ਬ੍ਰੇਕਿੰਗ ਨਿਊਜ਼ ਵਾਲਾ, ਉਹਨੇ ਬਹੁਤ ਵਧੀਆ, ਕਿਉਂਕਿ ਮੁੱਦਾ ਕੋਈ ਵੀ ਅਗਰ ਤੁਸੀਂ ਕਿਸੇ ਨੂੰ ਧਿਆਨ 'ਚ ਲਿਆਉਂਗੇ ਫੇਰ ਹੀ ਧਿਆਨ 'ਚ ਆਉਂਦਾਗਾ। ਮੈਂ ਸਾਰੇ ਜਿੰਨੇ ਇਹ ਵੀਰ ਮੇਰੇ ਕੰਮ ਕਰਦੇ ਨੇ, ਜਿਨ੍ਹਾਂ ਦੇ ਮੈਂ ਪਹਿਲਾਂ ਨਾਂ ਲਏ ਨੇ, ਲੱਖਾ ਸਿਧਾਣੇ ਉਹਨਾਂ ਦੇ, ਭਾਨੇ ਉਹਨਾਂ ਦੇ, ਤੇ ਸਾਰੇ ਜਿੰਨੇ ਮੁੰਡੇ ਨੇ, ਇਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਨਾਲ ਨਾਲ ਇਹਨਾਂ ਨੂੰ ਵੀ ਨੰਗੇ ਕਰੋ। ਦੇਖੋ, ਕਈ ਸਾਨੂੰ ਕਹਿੰਦੇ ਨੇ ਤੁਸੀਂ ਜੀ, ਮਤਲਬ ਦੋਸਤੋ ਸਾਡੀ ਉਮਰ ਹੋ ਚੁੱਕੀ ਆ, ਅਸੀਂ 60-60 ਸਾਲ ਦੇ ਹੋ ਗਏ। ਅੱਜ ਮੇਰਾ ਜਨਮ ਦਿਨ ਵੀ ਆ ਤੇ ਅੱਜ ਮੈਨੂੰ 60ਵਾਂ ਸਾਲ ਲੱਗ ਗਿਆ। ਇਹਨਾਂ ਮੁੰਡਿਆਂ ਦੀ ਕੰਮ ਕਰਨ ਦੀ ਉਮਰ ਆ। 58 ਸਾਲ ਤੋਂ ਬਾਅਦ ਤਾਂ ਬੰਦਾ ਰਿਟਾਇਰ ਹੋ ਜਾਂਦਾ ਸੀ, ਤਾਂ ਜਿੰਨੀ ਕੁ ਡਿਊਟੀ ਨਿਭਾ ਰਹੇ ਆ, ਬੋਲ ਕੇ ਮਾੜਾ ਮੋਟਾ ਲੋਕਾਂ ਨੂੰ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਗਰਾਊਂਡ ਲੈਵਲ ਤੇ ਨੌਜਵਾਨ ਬੱਚੇ ਹੀ ਕੰਮ ਕਰ ਸਕਦੇ ਨੇ, ਮੁੰਡੇ ਕੰਮ ਕਰ ਸਕਦੇ ਨੇ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਨੰਗੇ ਕਰੋ, ਜਿਹੜੇ ਬੰਦੇ ਮਤਲਬ ਇਹ ਇਸ ਤਰ੍ਹਾਂ ਦੀ ਲੁੱਟ ਕਰਦੇ ਨੇ। ਇਹਨਾਂ ਮਤਲਬ ਚੈਨਲਾਂ ਨੂੰ ਵੀ ਨੰਗੇ ਕਰੋ, ਅਖਬਾਰਾਂ ਨੂੰ ਵੀ ਨੰਗੇ ਕਰੋ ਤੇ ਉਹਨਾਂ ਨੂੰ ਖੁਦ ਜਿੰਨਾ ਵੀ ਸਮਾਂ ਕੱਢ ਕੇ, ਕਿਉਂਕਿ ਦੇਖੋ ਦੋਸਤੋ, ਸਭ ਤੋਂ ਅੱਜ ਅਗਰ ਵਿਚਾਰਾ ਕੋਈ ਟਾਰਗੇਟ ਹੁੰਦਾ ਤਾਂ ਗਰੀਬ ਹੁੰਦਾਗਾ। ਕਿਉਂ? ਆਰਥਿਕਤਾ ਦੀ ਪ੍ਰੋਬਲਮ ਹੁੰਦੀ ਆ, ਆਰਥਿਕਤਾ ਕਰਕੇ ਉਹ ਵਿਚਾਰਾ ਜਿੱਥੋਂ ਵੀ ਉਹਨੂੰ ਕੋਈ ਆਸ ਦੀ ਕਿਰਨ ਦੀਂਹਦੀ ਆ, ਉਧਰ ਨੂੰ ਭੱਜ ਲੈਂਦਾ। ਮੇਰੇ ਯਾਦ ਹੈ ਕਿ ਇੱਥੇ ਸੰਤ ਹੁੰਦਾ ਇੱਧਰ ਰੋਪੜ ਵੱਲ ਨੂੰ, ਉਹਨੇ ਇੱਕ ਪਹਾੜੀ ਲੋਕਾਂ ਨੂੰ ਮਿੱਟੀ ਖਵਾਤੀ ਸੀਗੀ। ਮੇਰੇ ਯਾਦ ਹੈ, ਇੱਥੋਂ ਟੈਂਪੂ ਭਰ ਭਰ ਜਾਂਦੇ ਹੁੰਦੇ ਤੇ ਟੈਂਪੂ ਲੈ ਕੇ ਜਾਣੇ, ਉੱਥੇ ਜਾ ਕੇ ਆਪਦਾ ਉਹਨੇ ਪਹਾੜ ਪੱਧਰ ਕਰਨਾ ਸੀਗਾ, ਲੋਕਾਂ ਨੂੰ ਪਹਾੜ ਪੱਧਰ ਕਰਨ ਲਾ ਦੇਣਾ, ਕੁਝ ਉਹਨਾਂ ਨੂੰ ਮਿੱਟੀ ਦੇ ਦੇਣੀ ਇੰਨੀ ਇੰਨੀ ਕਿ ਤੁਸੀਂ ਲੈ ਕੇ ਜਾਓ, ਇਹਨੂੰ ਖਾਓ। ਔਰ ਸਾਡਾ ਕਮਲਾ ਮੁਲਕ ਉਹ ਮਿੱਟੀ ਖਾਈ ਜਾਂਦਾ ਸੀਗਾ। ਦੱਸੋ ਹੁਣ, ਮਤਲਬ ਇਹਨਾਂ ਲੋਕਾਂ ਨੂੰ ਮਤਲਬ ਜਾਗਰੂਕ ਕਰਨ ਦੀ ਲੋੜ ਆ ਦੋਸਤੋ। ਇਹੀ ਸਭ ਤੋਂ ਵੱਧ ਟਾਰਗੇਟ ਹੁੰਦੇ ਨੇ। ਇਹਨਾਂ ਦਾ ਕਸੂਰ ਨਹੀਂ ਕੋਈ ਹੈਗਾ, ਇਹਨਾਂ ਦਾ ਕਸੂਰ ਨਹੀਂ, ਕਸੂਰਵਾਰ ਨੇ ਜਿਹੜੇ ਇਹਨਾਂ ਨੂੰ ਪ੍ਰਮੋਟ ਕਰਦੇ ਨੇ। ਪ੍ਰਮੋਟ ਕਰਨ ਵਾਲਿਆਂ ਦਾ ਕਸੂਰ ਆ, ਕਿਉਂਕਿ ਉਹ ਤਾਂ ਵਿਚਾਰੇ ਕਹਿੰਦੇ ਨੇ, ਦੇਖੋ ਜੀ, ਫਲਾਨੇ ਨੇ ਕਿਹਾ, ਢਿਮਕੇ ਨੇ ਕਿਹਾ, ਫਲਾਨੇ ਅਖਬਾਰ ਚ ਲੱਗੀ ਆ, ਫਲਾਨੇ ਟੀਵੀ ਤੇ ਆਉਂਦੀ ਆ, ਇਹਦਾ ਮਤਲਬ ਸਹੀ ਹੋਊਗੀ। ਉਹ ਤਾਂ ਵਿਚਾਰੇ ਇੰਨਾ ਕੁ ਗੱਲ ਉਹਨਾਂ ਨੂੰ ਤਾਂ ਭਰੋਸਾ ਕਰਾ ਦਿੰਦੀ ਹੈਗੀ। ਸੋ ਇਹਨਾਂ ਨੂੰ ਨੰਗੇ ਕਰੋ ਤੇ ਇਹਦੇ ਖਿਲਾਫ ਜ਼ਰੂਰ ਲੜਾਈ ਲੜੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਦੋਸਤੋ ਨਵੇਂ ਸਾਲ ਦੀਆਂ। ਵਾਹਿਗੁਰੂ ਕਰੇ ਸਰਬੱਤ ਦਾ ਭਲਾ ਕਰੇ ਵਾਹਿਗੁਰੂ। ਪਿਛਲੇ ਸਾਲ ਦੇ ਵਿੱਚ ਕਿਸੇ ਵੀ ਵਿਅਕਤੀ ਦਾ ਜਾਣੇ ਅਣਜਾਣੇ ਮਨ ਦੁਖਾਇਆ ਗਿਆ, ਉਹ ਤੋਂ ਮਾਫੀ ਚਾਹੁੰਦੇ ਆ ਕਿ ਦੋਸਤੋ, ਕਈ ਵਾਰੀ ਬੋਲਦੇ ਆ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਤੁਸੀਂ ਬਖਸ਼ਣਹਾਰ ਹੋ, ਚਾਹੇ ਕੋਈ ਵੀ ਆਪਣਾ ਬੇਗਾਨਾ, ਸਭ ਆਪਣੇ ਨੇ। ਅਗਰ ਆਪਾਂ ਨੂੰ ਕੋਈ ਬੰਦਾ ਆਪਣੇ ਖਿਆਲ ਨਹੀਂ ਮਿਲਦੇ ਹੁੰਦੇ ਕਿਸੇ ਨੂੰ, ਆਪਾਂ ਕਹਿ ਦਿੰਦੇ ਆ, ਪਰ ਜ਼ਰੂਰ ਮਾਫ ਕਰਿਓ। ਤੇ ਆਹ ਜਿਹੜੀ ਸਮਾਜਿਕ ਬੁਰਾਈ ਆ ਦੋਸਤੋ, ਇਹਨੂੰ ਜ਼ਰੂਰ ਕੋਸ਼ਿਸ਼ ਕਰੋ ਕਿ ਜਿਹੜਾ ਬੰਦਾ ਜਿੱਥੇ ਜਿੱਥੇ ਵੀ ਬੈਠਾ, ਇਸ ਬੁਰਾਈ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਔਰ ਮੈਂ ਬੇਨਤੀ ਇਹ ਵੀ ਕਰੂੰਗਾ, ਮੈਂ ਜਿਹੜੇ ਲੋਕ ਕੋਈ ਗਰੀਬ ਭੈਣ ਭਾਈ ਸੁਣਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਚਾਨਣ ਨਹੀਂ ਅੱਜ ਹੈਗਾ। ਤੁਸੀਂ ਬਾਣੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਤੁਹਾਨੂੰ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਕੋਈ ਮਤਲਬ ਉਹ ਨਹੀਂ ਕਰ ਸਕਦੀ, ਕਿਉਂਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੇ ਵਿੱਚ ਦੋਸਤੋ ਸਭ ਕੁਝ ਹੈ। ਪ੍ਰਮਾਤਮਾ ਨੇ ਜਿਹਨੂੰ ਜਿੱਥੇ ਜਿੱਥੇ ਰੱਖਿਆ, ਉਹਦੇ ਹੁਕਮ ਅਨੁਸਾਰ ਹੀ ਚੱਲਦਾ। ਜੇ ਤੁਸੀਂ ਉਹਦੀ ਰਜ਼ਾ ਨੂੰ ਮੰਨੋਗੇ ਤਾਂ ਤੁਹਾਨੂੰ ਕੋਈ ਦੁੱਖ ਦੁਖੀ ਨਹੀਂ ਕਰ ਸਕਦਾ ਹੈਗਾ। ਸੋ ਲੰਮੀ ਹੋ ਗਈ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।